ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਸ਼ਬਦ ਉਚਾਰਨ ਕਰਦੇ ਹਨ। ਸੋਰਠ ਮਹੱਲਾ ਤੀਜਾ। ਸਤਿਗੁਰ ਸੇਵੈ ਤਾਂ ਸਹਿਜ ਧੁਨ ਉਪਜੈ, ਗਤ ਮਤ ਤਦ ਹੀ ਪਾਏ। ਸਤ ਸੰਗਤ ਜੀ, ਬਹੁਤ ਦਿਨਾਂ ਤੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਹਿਜ ਪਾਠ ਪ੍ਰਾਰੰਭ ਹੋਏ ਸਨ। ਅਕਾਲ ਪੁਰਖ ਦੀ ਕਿਰਪਾ ਸਦਕਾ ਸੰਪੂਰਨਤਾ ਹੋਈ, ਅਰਦਾਸ ਹੋਈ ਆਪਣੇ ਗੁਰੂ ਦੇ ਸਨਮੁਖ ਹੋ ਕੇ। ਗੁਰੂ ਨੇ ਹੁਕਮਨਾਮਾ ਜਾਰੀ ਕੀਤਾ। ਇਹ ਸਾਰੇ ਗੁਰੂ ਗ੍ਰੰਥ ਸਾਹਿਬ ਦਾ ਹੁਕਮ ਸੰਗਤਾਂ ਨੂੰ ਸੁਣਾਇਆ ਗੁਰੂ ਨੇ ਕਿ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਨ ਤੋਂ ਬਾਅਦ ਕਿਹੜੇ ਰਿਜ਼ਲਟ ਤੇ ਕਿਹੜੇ ਸਿੱਟੇ ਤੇ ਪਹੁੰਚੇ ਆਪਾਂ। ਉਹ ਹੁਕਮ ਕਰਦੇ ਹਨ ਗੁਰੂ ਅਮਰਦਾਸ ਜੀ ਮਹਾਰਾਜ, ਸਤਿਗੁਰ ਸੇਵੈ ਤਾਂ ਕਹਿੰਦੇ ਜੇ ਸਤਿਗੁਰ ਦੀ ਸੇਵਾ ਕਰੇ, ਸਤ ਗੁਰ ਸੱਚਾ ਸ਼ਬਦ ਹੈ ਜਿਹੜਾ, ਇਹਦੀ ਸੇਵਾ ਦੇ ਨਾਲ ਸਤਿਗੁਰ ਸੇਵੇ ਤਾਂ ਸਹਿਜ ਧੁਨ ਉਪਜੈ। ਕਹਿੰਦੇ ਤਾਂ ਉਸ ਸਹਿਜ ਦੀ ਰੱਬ ਜੀ ਧੁਨ ਉਪਜਣੀ ਹੈ, ਪੈਦਾ ਹੋਣੀ ਹੈ। ਸਤਿਗੁਰ ਦੀ ਸੇਵਾ ਦੇ ਨਾਲ, ਸ਼ਬਦ ਦੀ ਸੇਵਾ ਦੇ ਨਾਲ। ਗਤ ਮਤ ਤਦ ਹੀ ਪਾਏ, ਕਹਿੰਦੇ ਤਾਂ ਤੇਰੀ ਗਤੀ ਹੋਣੀ ਹੈ। ਜਦੋਂ ਸਹਿਜ ਧੁਨ ਉਪਜਣੀ ਹੈ, ਪੈਦਾ ਹੋਣੀ ਹੈ, ਤਾਂ ਤੇਰੀ ਗਤੀ ਹੋਣੀ ਹੈ। ਸਹਿਜ ਧੁਨ ਨੇ ਕਦੋਂ ਉਪਜਣਾ, ਕਦੋਂ ਪੈਦਾ ਹੋਣਾ, ਜਦੋਂ ਸਤਿਗੁਰ ਦੀ ਸੇਵਾ ਕਰਨੀ।
ਇਹ ਹੁਕਮ ਹੁਣ ਕਰ ਦਿੱਤਾ ਗੁਰੂ ਨੇ, ਇਹਨੂੰ ਮੰਨਣਾ ਹੁਣ ਸਾਡੇ ਤੇ ਨਿਰਭਰ ਕਰਦਾ ਕਿ ਜੋ ਗੁਰੂ ਨੇ ਕਿਹਾ ਇਹਦੀ ਕਮਾਈ ਕਰਨੀ ਹੈ, ਇਹਨੂੰ ਮੰਨਣਾ ਹੈ। ਜਿਹੜਾ ਮੰਨ ਲੈਂਦਾ ਉਹਦੀ ਗਤੀ ਹੋ ਜਾਂਦੀ। ਇਹ ਤਾਂ ਸਪਸ਼ਟ ਕਰ ਦਿੱਤਾ ਪਾਤਸ਼ਾਹ ਨੇ, ਸਤਿਗੁਰ ਸੇਵੇ ਤਾਂ ਸਹਿਜ ਧੁਨ ਉਪਜੇ, ਗਤ ਮਤ ਤਦ ਹੀ ਪਾਏ। ਹਰ ਕਾ ਨਾਮ ਸੱਚਾ, ਕਹਿੰਦੇ ਜਿਹੜਾ ਹਰ ਦਾ ਨਾਮ ਹੈ ਸੱਚਾ, ਮਨ ਵਸਿਆ। ਕਹਿੰਦੇ ਜਦੋਂ ਇਹ ਮਨ ਦੇ ਵਿੱਚ ਵਸਦਾ, ਨਾਮੇ ਨਾਮ ਸਮਾਏ, ਕਹਿੰਦੇ ਫਿਰ ਨਾਮ ਦੇ ਵਿੱਚੇ ਸਮਾ ਜਾਂਦਾ ਹੈ, ਜੋਤ ਨਾਲ ਜੋਤ ਰਲ ਜਾਂਦੀ ਹੈ, ਕੋਈ ਫਰਕ ਨਹੀਂ ਰਹਿੰਦਾ ਇਸ ਮਨੁੱਖ ਤੇ ਰੱਬ ਦੇ ਵਿੱਚ, ਇੱਕੋ ਜੋਤ ਨਾਲ ਜੋਤ ਰਲ ਜਾਂਦੀ ਹੈ। ਇਹ ਕਿਹੜੀ ਤਾਕਤ ਹੈ ਭਾਈ? ਇਹ ਸਤਿਗੁਰ ਦੀ ਸੇਵਾ ਹੈ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਬਿਨ ਸਤਿਗੁਰ, ਕਹਿੰਦੇ ਬਿਨਾਂ ਸਤਿਗੁਰ ਤੋਂ, ਕਹਿੰਦੇ ਬਿਨਾਂ ਸੱਚੇ ਸ਼ਬਦ ਤੋਂ ਸਭ ਜੱਗ ਬੌਰਾਨਾ। ਕਹਿੰਦੇ ਸਾਰੇ ਜੱਗ ਦੀ ਗੱਲ ਕਰਦੇ ਹਨ, ਬੌਰਾਨਾ ਕਹਿੰਦੇ ਬੁਰਾ ਹੈ, ਬੁਰਿਆਂ ਰਸਤਿਆਂ ਤੇ ਪਿਆ। ਸਤਿਗੁਰ ਤੋਂ ਬਿਨਾਂ, ਸ਼ਬਦ ਤੋਂ ਬਿਨਾਂ, ਜਦੋਂ ਤੱਕ ਸ਼ਬਦ ਦੀ ਪ੍ਰਾਪਤੀ ਨਹੀਂ ਹੈ, ਇਹ ਜੱਗ ਕਹਿੰਦੇ ਸਾਰੇ ਬੌਰਾਨਾ ਹੈ, ਬਹੁਤ ਬੁਰੇ ਕੰਮ ਕਰਦਾ, ਬਹੁਤ ਬੁਰਿਆਂ ਰਸਤਿਆਂ ਤੇ ਪਿਆ। ਕਿਉਂ? ਸਤਿਗੁਰ ਨਹੀਂ ਮਿਲਿਆ, ਸ਼ਬਦ ਦੀ ਪ੍ਰਾਪਤੀ ਨਹੀਂ ਹੋਈ। ਮਨਮੁਖ ਅੰਧਾ। ਹੁਣ ਪਾਤਸ਼ਾਹ ਮਨਮੁਖ ਵਾਸਤੇ ਦੱਸਦੇ ਹਨ, ਕਹਿੰਦੇ ਮਨਮੁਖ ਅੰਧਾ ਹੈ। ਕਿਉਂ ਅੰਧਾ ਹੈ? ਸਤਿਗੁਰ ਨਹੀਂ ਮਿਲਿਆ, ਸ਼ਬਦ ਨਹੀਂ ਮਿਲਿਆ। ਮਨਮੁਖ ਅੰਧਾ ਸ਼ਬਦ ਨਾ ਜਾਣੇ, ਸ਼ਬਦ ਨੂੰ ਨਹੀਂ ਜਾਣਦਾ। ਕਹਿੰਦੇ ਜਿਹੜਾ ਸ਼ਬਦ ਨੂੰ ਨਹੀਂ ਜਾਣਦਾ ਉਹ ਅੰਨ੍ਹਾ ਹੈ, ਉਹ ਮਨਮੁਖ ਹੈ। ਆਪਾਂ ਕਿਹੜੀ ਲਾਈਨ ਵਿੱਚ ਆਉਂਦੇ ਹਾਂ? ਆਪਣੇ ਵੱਲ ਸੋਚੀਏ, ਆਪਾਂ ਆਪਣਾ ਕੀ ਕਰਨਾ ਹੈ। ਹੁਕਮਨਾਮਾ ਤਾਂ ਜਾਰੀ ਹੋ ਚੁੱਕਿਆ ਹੈ ਕਿ ਜਿਹੜਾ ਸ਼ਬਦ ਨਹੀਂ ਜਾਣਦਾ ਉਹ ਮਨਮੁਖ ਹੈ, ਉਹ ਅੰਨ੍ਹਾ ਹੈ।
ਸ਼ਬਦ ਨੂੰ ਜਾਣਨਾ, ਸ਼ਬਦ ਜੋ ਸਾਨੂੰ ਹੁਕਮ ਕਰਦਾ ਉਹ ਸਾਡੀ ਸਮਝ ਪਿਆ, ਉਸ ਨੂੰ ਕਹਿੰਦੇ ਕਿ ਸ਼ਬਦ ਨੂੰ ਜਾਣਨਾ। ਕਹਿੰਦੇ ਜਿਹੜਾ ਨਹੀਂ ਜਾਣਦਾ ਉਹ ਮਨਮੁਖ ਹੈ, ਉਹ ਅੰਨ੍ਹਾ ਹੈ। ਇਸ ਕਰਕੇ ਗੁਰੂ ਦੇ ਸਿੱਖੋ, ਸ਼ਬਦ ਨੂੰ ਸਮਝਣਾ ਬਹੁਤ ਜ਼ਰੂਰੀ ਹੈ, ਹੁਕਮਨਾਮੇ ਨੂੰ ਸਮਝਣਾ ਬੜਾ ਜ਼ਰੂਰੀ ਹੈ। ਮਨਮੁਖ ਅੰਧਾ ਸ਼ਬਦ ਨਾ ਜਾਣੇ, ਝੂਠੇ ਭਰਮ ਭੁਲਾਨਾ। ਕਹਿੰਦੇ ਝੂਠਾ ਹੈ, ਭਰਮ ਦੇ ਵਿੱਚ ਭੁੱਲਿਆ ਫਿਰਦਾ। ਇਹ ਜਿਹੜਾ ਭਰਮ ਹੈ ਨਾ, ਇਹ ਨਹੀਂ ਸ਼ਬਦ ਦੀ ਸੋਝੀ ਪੈਣ ਦਿੰਦਾ, ਭੁੱਲ ਜਾਂਦਾ। ਜਿਸ ਤਰ੍ਹਾਂ ਕੋਈ ਰਸਤਾ ਭੁੱਲ ਜਾਂਦਾ ਨਾ, ਬੜਾ ਹੈਰਾਨ ਹੁੰਦਾ। ਲੇਕਿਨ ਗੁਰੂ ਸਾਨੂੰ ਰਸਤਾ ਦੱਸਦੇ ਹਨ, ਗੁਰੂ ਮਾਰਗ ਦੱਸਦੇ ਹਨ, ਉਸ ਰਸਤੇ ਤੇ ਅਸੀਂ ਜਾਣਾ ਨਹੀਂ ਚਾਹੁੰਦੇ। ਮਨਮੁਖ ਅੰਧਾ ਸ਼ਬਦ ਨਾ ਜਾਣੇ, ਝੂਠੇ ਭਰਮ ਭੁਲਾਨਾ। ਕਹਿੰਦੇ ਝੂਠਿਆਂ ਵਹਿਮਾਂ ਭਰਮਾਂ ਦੇ ਵਿੱਚ ਫਸਿਆ ਪਿਆ। ਸ਼ਬਦ ਨੂੰ ਜਾਣ ਤੋਂ ਬਿਨਾਂ, ਸ਼ਬਦ ਦੀ ਸੇਵਾ ਤੋਂ ਬਿਨਾਂ, ਪਹਿਲਾਂ ਸ਼ਬਦ ਦੀ ਸੇਵਾ ਕਰਨੀ ਹੈ, ਫਿਰ ਸ਼ਬਦ ਜਾਣਿਆ ਜਾਂਦਾ। ਇਹ ਵੀ ਭੁਲੇਖਾ ਦੂਰ ਕਰ ਦਿੱਤਾ ਹੈ ਗੁਰੂ ਨੇ ਕਿ ਸ਼ਬਦ ਕਿਉਂ ਨਹੀਂ ਸਾਡੀ ਸਮਝ ਪੈਂਦਾ, ਕਿਉਂ ਨਹੀਂ ਜਾਣਿਆ ਜਾਂਦਾ। ਅਸੀਂ ਸਤਿਗੁਰ ਦੀ ਸੇਵਾ ਨਹੀਂ ਕੀਤੀ, ਅਸੀਂ ਸ਼ਬਦ ਦੀ ਸੇਵਾ ਨਹੀਂ ਕੀਤੀ। ਕਿਉਂ? ਸ਼ਬਦ ਸਾਡਾ ਪਰਮੇਸ਼ਰ ਹੈ, ਸ਼ਬਦ ਸਾਡਾ ਪਿਤਾ ਹੈ। ਜਿਸ ਤਰ੍ਹਾਂ ਅਸੀਂ ਆਪਣੇ ਮਾਂ-ਬਾਪ ਦੀ ਪਹਿਲਾਂ ਸੇਵਾ ਕਰਦੇ ਹਾਂ, ਫਿਰ ਮਾਂ-ਬਾਪ ਅਸੀਸ ਦਿੰਦਾ ਹੈ। ਅਸੀਸ ਕਦੋਂ ਦਿੰਦਾ ਹੈ? ਜਦੋਂ ਸੇਵਾ ਕਰਦੇ ਹਾਂ। ਸ਼ਬਦ ਦੀ ਸਮਝ ਕਦੋਂ ਆਉਂਦੀ ਹੈ? ਜਦੋਂ ਸ਼ਬਦ ਦੀ ਸੇਵਾ ਕਰਦੇ ਹਾਂ। ਸੋ ਕਿਹੜੀ ਚੀਜ਼ ਜ਼ਰੂਰੀ ਹੈ ਸੰਸਾਰ ਦੇ ਵਿੱਚ? ਸ਼ਬਦ ਦੀ ਸੇਵਾ ਜ਼ਰੂਰੀ ਹੈ। ਹੋਰ ਸਾਰੀਆਂ ਚੀਜ਼ਾਂ ਝੂਠੀਆਂ ਸੰਸਾਰ ਦੇ ਵਿੱਚ। ਮਨਮੁਖ ਅੰਧਾ ਸ਼ਬਦ ਨਾ ਜਾਣੇ, ਝੂਠੇ ਭਰਮ ਭੁਲਾਨਾ ਰਹੋ। ਤ੍ਰਹਿ ਗੁਣ ਮਾਇਆ। ਕਹਿੰਦੇ ਤਿੰਨਾਂ ਗੁਣਾਂ ਦੇ ਵਿੱਚ, ਰਜ ਗੁਣ, ਤਮ ਗੁਣ, ਸਤ ਗੁਣ, ਇਹ ਤੇਰੀ ਹੈ ਮਾਇਆ। ਚੌਥੇ ਪਦ ਕੋ ਜੋ ਨਰ ਚੀਨੇ, ਤਿਨ ਹੀ ਪਰਮ ਪਦ ਪਾਇਆ। ਅਸੀਂ ਤਿੰਨਾਂ ਗੁਣਾਂ ਦੇ ਵਿੱਚ, ਰਜਗੁਣ, ਪਹਿਲਾਂ ਤਾਂ ਅਸੀਂ ਰਾਜ ਚਾਹੁੰਦੇ ਹਾਂ, ਕੋਈ ਨਹੀਂ ਭਿਖਾਰੀ ਬਣਨਾ ਚਾਹੁੰਦਾ। ਰਜਗੁਣ। ਤਮ ਗੁਣ ਫਿਰ ਤਮਾ ਹੈ। ਰਾਜਾ ਬਣ ਕੇ ਤਾਂ ਤਮਾ ਹੋਰ ਵੱਧ ਗਈ ਸਮਾਂ, ਕਹਿੰਦਾ ਹੁਣ ਧਨ ਦੌਲਤ ਇਕੱਠਾ ਕਰਨ ਦਾ ਮੇਰਾ ਵਕਤ ਆਇਆ। ਰਜਗੁਣ, ਤਮ ਗੁਣ, ਸਤਗੁਣ। ਫਿਰ ਇਹ ਵੀ ਕਹਿੰਦਾ ਹੈ ਕਿ ਮੈਨੂੰ ਹੁਣ ਸਾਰੇ ਸੱਚਾ ਕਹਿਣ, ਮੈਨੂੰ ਝੂਠਾ ਕੋਈ ਨਾ ਕਹੇ। ਬਹੁਤ ਵਧੀਆ ਕੰਮ ਕਰਦਾ ਰਾਜਾ। ਇੱਥੇ ਤੱਕ ਹੀ ਸੀਮਤ ਰਹਿ ਗਿਆ। ਤ੍ਰਹਿ ਗੁਣ ਮਾਇਆ ਨੇ ਭੁਲਾ ਦਿੱਤਾ। ਤਮਾ ਲੱਗੀ, ਮਾਇਆ ਇਕੱਠੀ ਹੋ ਗਈ, ਮਾਇਆ ਨੇ ਰੱਬ ਨੂੰ ਭੁਲਾਤਾ। ਲੇਕਿਨ ਕਹਿੰਦੇ ਸਾਰਾ ਸੰਸਾਰ ਵਰਤਦਾ। ਤ੍ਰਹਿ ਗੁਣ ਵਰਤੇ ਸਗਲ ਸੰਸਾਰ, ਤਿੰਨਾਂ ਗੁਣਾਂ ਦੇ ਵਿੱਚ ਫਸਿਆ ਪਿਆ। ਤ੍ਰਹਿ ਗੁਣ ਮਾਇਆ ਭਰਮ, ਇਹ ਭਰਮ ਹੈ, ਇਹ ਵਹਿਮ ਕਰਕੇ ਭੁੱਲ ਗਿਆ। ਤ੍ਰਹਿ ਗੁਣ ਮਾਇਆ ਭਰਮ ਭੁਲਾਇਆ ਹਉਮੈ, ਕਹਿੰਦੇ ਫਿਰ ਹਉਮੈ ਖੜੀ ਹੋ ਗਈ। ਹਉਮੈ ਬੰਧਨ, ਕਹਿੰਦੇ ਫਿਰ ਬੰਨ੍ਹ ਲਿਆ, ਬੰਧਨਾਂ 'ਚ ਪੈ ਗਿਆ। ਕਮਾਏ, ਕਹਿੰਦੇ ਭਾਈ ਤਾਂ ਇਹ ਕਮਾਈ ਕੀਤੀ ਹੈ, ਕਿਹੜੀ? ਤਿੰਨਾਂ ਗੁਣਾਂ ਦੀ ਕਮਾਈ ਕੀਤੀ ਹੈ। ਜਿਹੜੀ ਸਤਿਗੁਰ ਦੀ ਕਮਾਈ ਕਰਨੀ ਸੀ ਉਹ ਨਹੀਂ ਕਰੀ, ਹੋਰ ਕਮਾਈ 'ਚ ਰੁੱਝ ਗਿਆ। ਫਿਰ ਕਹਿੰਦੇ ਫਸ ਗਿਆ, ਫਿਰ ਜਮਾਂ ਦੇ ਜਾਲ 'ਚ ਫਸ ਗਿਆ। ਜਮਾਂ ਦੇ ਜਾਲ 'ਚ ਕਹਿੰਦੇ ਆਪੇ ਫਸਿਆ ਤਾਂ ਕਮਾਈ ਕੀਤੀ ਹੈ ਇਹ। ਤ੍ਰਹਿ ਗੁਣ ਮਾਇਆ ਭਰਮ ਭੁਲਾਇਆ ਹਉਮੈ ਬੰਧਨ ਕਮਾਏ, ਬੰਧਨਾਂ 'ਚ ਪੈ ਗਿਆ। ਹੁਣ ਇਹ ਬੰਧਨ ਖੁੱਲ੍ਹਦੇ ਨਹੀਂ, ਹੁਣ ਤਾਂ ਜਮਾਂ ਨੇ ਲੈ ਕੇ ਜਾਣਾ ਹੈ, ਕੋਈ ਰਸਤਾ ਨਹੀਂ ਬਚਦਾ। ਕਿਉਂ? ਸ਼ਬਦ ਦੀ ਸੇਵਾ ਨਹੀਂ ਕੀਤੀ, ਸਤਿਗੁਰ ਦੀ ਸੇਵਾ ਨਹੀਂ ਕੀਤੀ। ਇਹ ਰਾਜ ਭਾਗ ਦੇ ਵਿੱਚ ਮਸਤ ਹੋ ਗਿਆ, ਬੰਨ੍ਹਿਆ ਗਿਆ। ਜੰਮਣ ਮਰਨ, ਕਹਿੰਦਾ ਹੁਣ ਜੰਮੀ ਜਾ ਮਰੀ ਜਾ, ਜੰਮਣ ਮਰਨ ਸਿਰ ਉੱਪਰ, ਕਹਿੰਦਾ ਤੇਰੇ ਸਿਰ ਤੇ ਉੱਪਰ ਤਾਂ ਹੁਣ ਜੰਮਣਾ ਤੇ ਮਰਨਾ ਹੈ। ਹੁਣ ਕਿਸੇ ਨੂੰ ਦੋਸ਼ ਨਹੀਂ ਦੇ ਸਕਦਾ, ਨਾ ਕਿਸੇ ਦੀ ਸਿਫਾਰਸ਼ ਲਵਾ ਸਕਦਾ। ਸਿਫਾਰਸ਼ ਤਾਂ ਰੱਬ ਮੰਨਦਾ ਨਹੀਂ ਕਿਸੇ ਦੀ। ਜੇ ਉੱਥੇ ਵੀ ਸਿਫਾਰਸ਼ਾਂ ਲੱਗਣ ਜਾਣ ਫਿਰ ਤਾਂ ਰੋਜ਼ ਐਮ ਐਲ ਏ, ਮੰਤਰੀ ਸ਼ੰਤਰੀ ਰੋਜ਼ ਰੱਬ ਨੂੰ ਟੈਲੀਫੋਨ ਕਰੀ ਜਾਣਗੇ।
ਉਹ ਟੈਲੀਫੋਨ ਦਾ ਨੰਬਰ ਹੀ ਨਹੀਂ ਲੱਭਦਾ ਲੋਕਾਂ ਨੂੰ। ਜੇ ਲੱਭ ਜਾਵੇ ਫਿਰ ਥੋੜ੍ਹਾ ਟਿਕਣ ਦੇਣਗੇ ਰੱਬ ਨੂੰ, ਫਿਰ ਤਾਂ ਖੜਕਾ ਦੇਣਗੇ ਘੰਟੀਆਂ ਉੱਥੇ ਵੀ ਕਿ ਮੇਰਾ ਬੰਦਾ ਇਹ, ਇਹ ਚਾਹੇ ਚੋਰ ਹੈ ਚਾਹੇ ਠੱਗ ਹੈ, ਜੋ ਮਰਜ਼ੀ ਹੈ, ਪਰ ਬੰਦਾ ਮੇਰਾ ਹੈ, ਇਹਨੂੰ ਛੱਡ ਦਿਓ। ਲੇਕਿਨ ਰੱਬ ਨਹੀਂ ਛੱਡਦਾ। ਉਹਦਾ ਜੋ ਅਸੀਂ ਕਮਾਈ ਕੀਤੀ ਹੈ ਉਹਦਾ ਫਲ ਮਿਲਣਾ ਹੈ। ਜੰਮਣ ਮਰਨ ਸਿਰ ਉੱਪਰ ਉਬੂ ਗਰਭ ਜੋਨ ਦੁੱਖ ਪਾਏ। ਕਹਿੰਦਾ ਤੈਂ ਪੁੱਠਾ ਲਟਕਣਾ ਹੈ, ਗਰਭ ਜੋਨ ਦੇ ਵਿੱਚ ਦੁੱਖ ਪਾਉਣਾ ਹੈ। ਫੈਸਲਾ ਤਾਂ ਸਪਸ਼ਟ ਹੈ ਗੁਰੂ ਦਾ, ਲੇਕਿਨ ਇਸ ਫੈਸਲੇ ਨੂੰ ਅਸੀਂ ਬਦਲਣਾ ਚਾਹੁੰਦੇ ਹਾਂ। ਹੁਣ ਇਸ ਹੁਕਮ ਨੂੰ ਬਦਲਣਾ ਚਾਹੁੰਦੇ ਹਾਂ, ਬਾਣੀ ਨੂੰ ਬਦਲਣਾ ਚਾਹੁੰਦੇ ਹਾਂ, ਲੇਕਿਨ ਇਹ ਨਹੀਂ ਸਾਨੂੰ ਪਤਾ ਕਿ ਗੁਰੂ ਸਰਾਪ ਦੇ ਦਿੰਦਾ ਜਿਹੜਾ ਬਾਣੀ ਨੂੰ ਬਦਲਣਾ ਚਾਹੁੰਦਾ। ਸਰਾਪ ਕਿਸੇ ਹੋਰ ਨੂੰ ਨਹੀਂ ਦਿੱਤਾ, ਗੁਰੂ ਹਰਿ ਰਾਏ ਨੇ ਆਪਣੇ ਪੁੱਤਰ ਰਾਮ ਰਾਏ ਨੂੰ ਦਿੱਤਾ। ਮਿੱਟੀ ਬੇਈਮਾਨ ਦੀ ਜਗ੍ਹਾ ਮਿੱਟੀ ਮੁਸਲਮਾਨ ਦੀ ਜਗ੍ਹਾ ਮਿੱਟੀ ਬੇਈਮਾਨ ਦੀ ਕਹਿਤਾ, ਬਦਲਤਾ। ਗੁਰੂ ਦਾ ਸਰਾਪ ਤਿਆਰ ਹੈ। ਸਾਨੂੰ ਫੇਰ ਵੀ ਸੋਝੀ ਨਹੀਂ ਆਈ ਕਿ ਜੇ ਅਸੀਂ ਬਾਣੀ ਨੂੰ ਬਦਲਣ ਦੀ ਕੋਸ਼ਿਸ਼ ਕਰਾਂਗੇ ਗੁਰੂ ਸਾਨੂੰ ਸਰਾਪ ਦੇ ਦੂਗਾ। ਅਸੀਂ ਤਾਂ ਬਦਲਣਾ ਚਾਹੁੰਦੇ ਹਾਂ। ਇੱਧਰ ਦਾ ਹੁਕਮਨਾਮਾ ਜਾਰੀ ਹੋ ਚੁੱਕਿਆ ਹੈ ਕਿ ਸਤਿਗੁਰ ਦੀ ਸੇਵਾ ਤੋਂ ਬਿਨਾਂ ਭਾਈ ਜੰਮਣ ਮਰਨ ਤੇਰਾ ਖਤਮ ਨਹੀਂ ਹੋਣਾ। ਜੰਮਣ ਮਰਨ ਸਿਰ ਉੱਪਰ ਉਬੂ ਗੁਰ ਗਰਭ ਜੋਨ ਦੁੱਖ ਪਾਏ। ਕਹਿੰਦਾ ਗਰਭ ਜੋਨਾਂ ਦੇ ਵਿੱਚ ਤੈਂ ਦੁੱਖ ਪਾਉਣਾ ਹੈ। ਦੱਸੋ ਕਿਹੜਾ ਬਦਲ ਸਕਦਾ ਇਹਨੂੰ ਹੁਣ? ਹੈ ਕੋਈ ਤਾਕਤ? ਲੇਕਿਨ ਦੁਨੀਆ ਇਸ ਨੂੰ ਬਦਲਣਾ ਚਾਹੁੰਦੀ ਹੈ ਕਿ ਇਹ ਨਹੀਂ ਚੰਗਾ ਲੱਗਦਾ। ਜੇ ਸਾਨੂੰ ਰੱਬ ਦਿਖਣ ਲੱਗ ਜਾਵੇ ਅਸੀਂ ਤਾਂ ਰੱਬ ਦਾ ਹੱਥ ਫੜ ਲਈਏ ਕਿ ਇੱਕਣਾ ਲਿਖ, ਵੀ ਇੱਕਣਾ ਕਾਹਤੇ ਨਹੀਂ ਲਿਖੀ ਬਾਣੀ, ਤੇ ਇੱਕਣਾ ਲਿਖਣੀ ਤੀ। ਜੰਮਣ ਮਰਨ ਸਿਰ ਉੱਪਰ ਉਪੂ ਗਰਭ ਜੋਨ ਦੁਖ ਪਾਏ, ਤ੍ਰੈ ਗੁਣ ਵਰਤੇ ਸਗਲ ਸੰਸਾਰਾ। ਕਹਿੰਦੇ ਸਾਰਾ ਸੰਸਾਰ ਹੀ ਤਿੰਨਾਂ ਗੁਣਾਂ ਦੇ ਵਿੱਚ ਵਰਤਦਾ ਹੈ। ਲੇਕਿਨ ਮੇਰੇ ਵਰਗਾ ਮੂਰਖ ਕਹਿੰਦਾ ਕਿ ਇਹ ਮੈਨੂੰ ਕਹਿੰਦਾ ਹੈ, ਇਹ ਤਾਂ ਮੈਨੂੰ ਸੁਣਾਉਂਦਾ ਹੈ।
ਤ੍ਰਹਿ ਗੁਣ ਵਰਤੇ ਸਗਲ ਸੰਸਾਰਾ, ਹਉਮੈ ਵਿੱਚ ਪਤ ਖੋਈ। ਕਹਿੰਦਾ ਹਉਮੈ ਕਰਕੇ ਆਪਣੀ ਇੱਜ਼ਤ ਖੋ ਲਈ। ਇਹ ਤਿੰਨਾਂ ਗੁਣਾਂ ਦੇ ਵਿੱਚ ਇੱਜ਼ਤ ਖੋ ਲਈ ਆਪਣੀ। ਜਿਹੜੀ ਇੱਜ਼ਤ ਬਚਾਉਂਦਾ ਫਿਰਦਾ ਸੀ ਉਹ ਤਾਂ ਖੋ ਲਈ, ਇਹ ਹਉਮੈ ਕਰਕੇ ਖੋਈ ਹੈ। ਹਉਮੈ ਕਰਦਾ ਕਿ ਮੇਰੀ ਇੱਜ਼ਤ ਹੋਵੇ ਤਾਂ ਹੀ ਹਉਮੈ ਕਰਦਾ। ਗੁਰੂ ਕਹਿੰਦੇ ਹਉਮੈ ਕਰਕੇ ਤੇਰੀ ਇੱਜ਼ਤ ਖਤਮ ਹੋ ਗਈ। ਤ੍ਰੈ ਗੁਣ ਵਰਤੇ ਸਗਲ ਸੰਸਾਰਾ, ਹਉਮੈ ਵਿੱਚ ਪਤ ਖੋਈ, ਗੁਰਮੁਖ ਹੋਵੈ। ਹੁਣ ਨਿਬੇੜਾ ਕਰ ਦਿੱਤਾ। ਗੁਰਮੁਖ ਹੋਵੇ ਚੌਥਾ ਪਦ ਚੀਨੈ। ਕਹਿੰਦੇ ਗੁਰਮੁਖ ਹੋ ਜਾਵੇ ਫਿਰ ਚੌਥੇ ਪਦ ਨੂੰ ਲੱਭਦਾ। ਚੌਥਾ ਪਦ ਰੱਬ ਨੂੰ ਪ੍ਰਾਪਤ ਕਰਨ ਦਾ। ਲੇਕਿਨ ਇਹ ਤਿੰਨੇ ਗੁਣ ਫਿਰ ਛੱਡਣੇ ਪੈਂਦੇ ਆ। ਨਾ ਰਾਜ ਦੀ ਲੋੜ ਹੈ, ਨਾ ਤਮਾ ਦੀ ਲੋੜ ਹੈ, ਨਾ ਫਿਰ ਸੱਚਾ ਬਣਨ ਦੀ ਲੋੜ ਹੈ। ਛਿੱਟ ਗਏ। ਕਦੋਂ ਛੁੱਟੇ ਇਹ ਤਿੰਨ ਗੁਣ? ਜਦੋਂ ਗੁਰਮੁਖ ਬਣਿਆ। ਗੁਰਮੁਖ ਹੋਵੈ, ਪਰ ਨਾਲ ਹੁਣ ਇਹ ਲਿਖਤਾ ਜੇ ਹੋਵੇ ਗੁਰਮੁਖ ਹੋਵੇ ਤਾਂ ਗੱਲ ਬਣਨੀ ਹੈ ਨਾ। ਗੁਰਮੁਖ ਹੋਵੇ ਚੌਥਾ ਪਦ ਚੀਨੈ। ਕਹਿੰਦੇ ਚਾਹ ਫਿਰ ਚੌਥੇ ਪਦ ਨੂੰ ਲੱਭਦਾ ਤਾਂ ਲੱਭਦਾ ਚੌਥਾ ਪਦ। ਜਦੋਂ ਗੁਰਮੁਖ ਹੁੰਦਾ ਫਿਰ ਰੱਬ ਲੱਭਦਾ। ਖੇਲ ਤਾਂ ਨਹੀਂ ਕਿ ਰੱਬ ਨੂੰ ਲੱਭਣਾ। ਜਦੋਂ ਰੱਬ ਦੇ ਦਰਸ਼ਨ ਹੁੰਦੇ ਆ ਫਿਰ ਸੰਕਟ ਮਿਟ ਜਾਂਦਾ, ਫਿਰ ਔਖਾ ਵਕਤ ਲੰਘ ਜਾਂਦਾ। ਗੁਰਮੁਖ ਹੋਵੇ ਚੌਥਾ ਪਦ ਚੀਨੇ, RAM ਨਾਮ ਸੁਖ ਹੋਈ। ਕਹਿੰਦੇ RAM ਦੇ ਨਾਮ ਦੇ ਨਾਲ ਭਾਈ ਸੁੱਖਾਂ ਦੀ ਪ੍ਰਾਪਤੀ ਹੈ। ਸਾਨੂੰ ਕਮਲਿਆਂ ਨੂੰ ਇਹ ਨਹੀਂ ਪਤਾ ਲੱਗਿਆ ਕਿ ਨਾਮ ਦੇ ਨਾਲ ਸੁੱਖ ਮਿਲਦਾ ਹੈ। ਅਸੀਂ ਤਾਂ ਸੁੱਖ ਹੋਰ ਤਰ੍ਹਾਂ ਲੈਣਾ ਚਾਹੁੰਦੇ ਹਾਂ। ਜਿੱਕਣਾ ਦੁਕਾਨਦਾਰ ਤੋਂ ਸੌਦਾ ਲੈਣਾ ਚਾਹੁੰਦੇ ਹਨ ਕਿ ਪੈਸੇ ਦਿੱਤੇ ਦੁਕਾਨਦਾਰ ਤੋਂ ਸੌਦਾ ਲੈ ਲਿਆ। ਇਸ ਤਰ੍ਹਾਂ ਅਸੀਂ ਪੈਸਾ ਦੇ ਕੇ ਹੋਰ ਸਮਾਨ ਦੇ ਕੇ ਰੱਬ ਤੋਂ ਸੁੱਖ ਮੰਗਦੇ ਹਾਂ।
ਲੇਕਿਨ ਰੱਬ ਤਾਂ ਪੈਸੇ ਦਾ ਵਪਾਰ ਹੀ ਨਹੀਂ ਕਰਦਾ। ਉਹ ਕਿਹੜਾ ਵਪਾਰ ਕਰਦਾ? ਉਹ ਤਾਂ ਅਮੁੱਲ ਦਾ ਵਪਾਰ ਕਰਦਾ। ਜਿਹੜੀ ਚੀਜ਼ ਮੁੱਲ ਨਹੀਂ ਮਿਲਦੀ, ਉਹਦਾ ਵਪਾਰ ਕਰਦਾ। ਤਾਂ ਜਪਜੀ ਸਾਹਿਬ ਦੀ ਪੌੜੀ ਪੜ੍ਹੋ ਅਮੁੱਲ ਵਾਲੀ, ਅਮੁੱਲ ਬਖਸ਼ੀਸ, ਅਮੁੱਲ ਫਰਮਾਨ, ਅਮੁੱਲ ਪਰਵਾਨ। ਉਹ ਅਮੁੱਲੀ ਚੀਜ਼ ਹੈ ਜਿਹੜੀ ਮੁੱਲ ਨਹੀਂ ਮਿਲਦੀ, ਉਹਨੂੰ ਪ੍ਰਵਾਨ ਕਰਦਾ ਉਹ ਤਾਂ। ਆਪਾਂ ਤਾਂ ਚੀਜ਼ ਵਸਤੂ ਬਾਜ਼ਾਰ ਤੇ ਮੁੱਲ ਲੈਂਦੀ ਹੈ, ਉਹ ਦੇਣੀ ਚਾਹੁੰਦੇ ਆ। ਲੇਕਿਨ ਜਪਜੀ ਸਾਹਿਬ ਕਹਿੰਦਾ ਅਮੁੱਲ ਪ੍ਰਮਾਨ, ਜਿਹੜੀ ਚੀਜ਼ ਮੁੱਲ ਨਹੀਂ ਮਿਲਦੀ ਉਹ ਪ੍ਰਮਾਨ ਕਰਦਾ ਰੱਬ। ਉਹ ਕਿਹੜੀ ਚੀਜ਼ ਹੈ ਜਿਹੜੀ ਮੁੱਲ ਨਹੀਂ ਮਿਲਦੀ? ਉਹ ਸਤਸੰਗ ਜੀ ਮਨ ਹੈ ਸਾਡਾ। ਜੇ ਕਿਸੇ ਨੂੰ ਕਹਿ ਦਈਏ ਨਾ ਆਪਣਾ ਮਨ ਦੇ ਦੇ, ਬੋਲ ਕਿੰਨੇ ਪੈਸੇ ਲੈਣੇ ਆ, ਨਹੀਂ ਮਿਲਦਾ। ਮਨ ਕਿਸ ਤਰ੍ਹਾਂ ਮਿਲਦਾ ਅਗਲੇ ਦਾ? ਪਿਆਰ ਦੇ ਨਾਲ। ਅਗਲੇ ਦਾ ਪਿਆਰ ਕਰੋ, ਅਗਲੇ ਨੂੰ ਆਪਣੇ ਆਪ ਤੁਹਾਨੂੰ ਮਨ ਦੇ ਦੂਗਾ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭੂ ਪਾਇਓ। ਕਹਿੰਦੇ ਜਿਹਨੇ ਪ੍ਰੇਮ ਕੀਤਾ, ਪਿਆਰ ਕੀਤਾ, ਉਹਨੂੰ ਪ੍ਰਭੂ ਨੂੰ ਪਾ ਲਿਆ। ਸੋ ਗੱਲ ਹੋ ਰਹੀ ਸੀ ਸੁੱਖ ਲੈਣ ਦੀ। ਸੁੱਖ ਕਿਸ ਤਰ੍ਹਾਂ ਮਿਲਣੇ ਆ? ਮਨ ਵੇਚੀ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ। ਸਾਡਾ ਜ਼ੋਰ ਤਾਂ ਸਮਾਨ ਖਰੀਦਣ ਤੇ ਲੱਗਿਆ ਕਿ ਕਿਹੜੀ ਚੀਜ਼ ਲਿਜਾ ਕੇ ਗੁਰੂ ਨੂੰ ਦੇਣੀ ਆ। ਲੇਕਿਨ ਬਾਣੀ ਦੱਸਦੀ ਹੈ ਕਿ ਭਾਈ ਨਾਮ ਦੇ ਨਾਲ ਸੁੱਖਾਂ ਦੀ ਪ੍ਰਾਪਤੀ ਹੋਣੀ ਹੈ। ਨਾਮ ਦੀ ਬਖਸ਼ ਕਿੱਥੋਂ ਹੁੰਦੀ ਹੈ? ਸਤਿਗੁਰੂ ਕੋਲੋਂ। ਗੁਰਮੁਖ ਹੋਵੇ ਚੌਥਾ ਪਦ ਚੀਨੇ, RAM ਨਾਮ ਸੁਖ ਹੋਈ, ਤ੍ਰੈ ਗੁਣ ਸਭ ਤੇਰੇ। ਕਹਿੰਦੇ ਸਾਰੇ ਤਿੰਨ ਗੁਣ ਵੀ ਤੁਸੀਂ ਬਣਾਏ ਆ। ਤੂੰ ਆਪੇ ਕਰਤਾ, ਕਹਿੰਦਾ ਤੂੰ ਆਪੇ ਕਰਨੇ ਵਾਲਾ, ਜੋ ਤੂੰ ਕਰੇ ਸੋ ਹੋਈ। ਕਹਿੰਦਾ ਜੋ ਤੁਸੀਂ ਕਰਦੇ ਹੋ ਕੁਛ ਹੁੰਦਾ। ਨਾਨਕ, ਹੁਣ ਨਾਨਕ ਉਪਦੇਸ਼ ਕਰਦੇ ਆ ਸੰਸਾਰ ਨੂੰ। ਜੋ ਰੱਬ ਨੇ ਸੁਨੇਹਾ ਦਿੱਤਾ ਹੁਣ ਨਾਨਕ ਸੰਸਾਰ ਨੂੰ ਦਿੰਦੇ ਆ। ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਗੱਲ ਕੀਤੀ ਹੈ ਰੱਬ ਨੇ, ਸਾਡੇ ਨਾਲ ਨਹੀਂ ਗੱਲ ਕਰਦਾ। ਸਾਡੇ ਨਾਲ ਤਾਂ ਨਾਨਕ ਗੱਲ ਕਰਦਾ, ਨਾਨਕ ਸਾਨੂੰ ਸਮਝਾਉਂਦਾ ਕਿ ਭਾਈ ਰੱਬ ਨੇ ਤੁਹਾਨੂੰ ਆਹ ਸੁਨੇਹਾ ਦਿੱਤਾ ਹੈ। ਨਾਨਕ ਰਾਮ ਨਾਮ ਨਿਸਤਾਰਾ, ਕਹਿੰਦੇ ਰਾਮ ਦੇ ਨਾਮ ਦੇ ਨਾਲ ਨਿਸਤਾਰਾ ਹੈ।
ਰਾਮ ਦੇ ਨਾਮ ਦੇ ਨਾਲ ਤਰਨਾ ਹੈ। ਆਪਣੇ ਵਾਲੀਆਂ ਚੀਜ਼ਾਂ ਕਿਹੜੇ ਕੰਮ ਆਈਆਂ ਫਿਰ? ਜਿਹੜੀਆਂ ਆਪਾਂ ਲੈ ਕੇ ਆਏ ਸੀ ਟੋਕਰੇ ਭਰ ਭਰ ਸੇਬਾਂ ਦੇ, ਲੱਡੂਆਂ ਦੇ, ਮਠਿਆਈਆਂ ਦੇ, ਉਹ ਕਿਹੜੇ ਕੰਮ ਆਏ? ਉਹ ਤਾਂ ਕਿਸੇ ਕੰਮ ਨਹੀਂ ਆਏ। ਨਿਸਤਾਰਾ ਤਾਂ ਕਹਿੰਦੇ ਭਾਈ ਰਾਮ ਦੇ ਨਾਮ ਦੇ ਨਾਲ ਹੈ। ਨਿਚੋੜ ਕੱਢ ਕੇ ਦੱਸ ਦਿੱਤਾ ਸੰਸਾਰ ਨੂੰ, ਨਾਨਕ ਰਾਮ ਨਾਮ ਨਿਸਤਾਰਾ। ਹਲੇ ਗੱਲ ਸਮਝ ਨਹੀਂ ਪਈ, ਬਾਬਾ ਨਾਨਕ ਵੀ ਜਾਣਦਾ ਹੈ, ਤਾਂ ਅੱਗੇ ਲਿਖਣਾ ਪਿਆ ਸਬਦੇ ਹਉਮੈ ਖੋਈ। ਕਹਿੰਦੇ ਭਾਈ ਸ਼ਬਦ ਦੇ ਨਾਲ ਨਿਸਤਾਰਾ ਹੈ, ਸ਼ਬਦ ਜਿਹੜਾ ਹਉਮੈ ਨੂੰ ਖਤਮ ਕਰ ਦਿੰਦਾ। ਹਉਮੈ ਨਹੀਂ ਮਰਦੀ, ਹਉਮੈ ਕਾ ਮਾਰਨ ਸ਼ਬਦ ਹੈ, ਸ਼ਬਦ ਹੀ ਨੂੰ ਮਾਰਦਾ ਹੈ। ਦੋਨੋਂ ਚੀਜ਼ਾਂ ਇਕੱਠੀਆਂ ਹੈ, ਸ਼ਬਦ ਹਉਮੈ ਨੂੰ ਮਾਰ ਦਿੰਦਾ, ਨਾਮ ਦਾ ਵਾਸਾ ਹੋ ਜਾਂਦਾ। ਦੋਨਾਂ ਦੀ ਲੜਾਈ ਚੱਲਦੀ ਹੈ, ਜਿੱਤ ਕਿਸ ਦੀ ਹੁੰਦੀ ਹੈ? ਸ਼ਬਦ ਦੀ। ਸ਼ਬਦ ਹਉਮੈ ਨੂੰ ਮਾਰ ਦਿੰਦਾ ਹੈ, ਹਉਮੈ ਨਹੀਂ ਸ਼ਬਦ ਨੂੰ ਮਾਰ ਸਕਦੀ। ਸ਼ਬਦ ਤਾਂ ਰੱਬ ਹੈ, ਰੱਬ ਨੂੰ ਮਾਰਨ ਵਾਲੀ ਕਿਹੜੀ ਤਾਕਤ ਹੈ ਸੰਸਾਰ ਦੇ ਵਿੱਚ? ਗੁਰੂ ਨੇ ਨਿਬੇੜਾ ਕਰ ਦਿੱਤਾ ਹੈ ਨਾਨਕ ਨੇ, ਨਾਨਕ ਰਾਮ ਨਾਮ ਨਿਸਤਾਰਾ ਸਬਦੇ ਹਉਮੈ ਖੋਈ। ਕਹਿੰਦੇ ਸ਼ਬਦ ਭਾਈ ਹਉਮੈ ਨੂੰ ਖਤਮ ਕਰ ਦਿੰਦਾ, ਬੰਦੇ ਦਾ ਨਿਸਤਾਰਾ ਹੋ ਜਾਂਦਾ। ਹਉਮੈ ਨਾਮੇ ਨਾਲ ਵਿਰੋਧ ਹੈ, ਦੋਵੇਂ ਬਸੇ ਨਾ ਇੱਕ ਠਾਈ, ਦੋਨੇ ਨਹੀਂ ਇਕੱਠੇ ਰਹਿ ਸਕਦੇ। ਸ਼ਬਦ ਫਿਰ ਇਹਨੂੰ ਹਉਮੈ ਨੂੰ ਖਤਮ ਕਰ ਦਿੰਦਾ ਹੈ, ਇਹ ਰਾਮ ਦੇ ਨਾਮ ਦੇ ਨਾਲ ਨਿਸਤਾਰਾ ਹੋ ਜਾਂਦਾ, ਤਰ ਜਾਂਦਾ ਹੈ। ਤਾਰਨ ਵਾਲੀ ਕਿਹੜੀ ਚੀਜ਼ ਹੈ ਸਾਨੂੰ ਸੰਸਾਰ ਤੋਂ? ਰਾਮ ਦਾ ਨਾਮ ਹੈ, ਸ਼ਬਦ ਹੈ। ਸੋ ਆਓ ਆਪਾਂ ਹੁਕਮਨਾਮੇ ਦੀ ਵਿਚਾਰ ਤਾਂ ਕੀਤੀ, ਇਹਨੂੰ ਹੁਣ ਅਮਲ ਵਿੱਚ ਲਿਆਈਏ, ਇਹਨੂੰ ਮੰਨੀਏ। ਹੁਣ ਹੁਕਮ ਮੰਨੀਏ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਈਸੀ। ਜੇ ਇਹਨੂੰ ਮੰਨਾਂਗੇ ਹੁਕਮਨਾਮੇ ਨੂੰ, ਫੇਰ ਸਾਨੂੰ ਖਸਮਾਂ ਦਾ ਮਹਿਲ ਮਿਲਣਾ ਹੈ, ਫੇਰ ਸਾਨੂੰ ਸੱਚਖੰਡ ਮਿਲਣਾ ਹੈ। ਐਵੇਂ ਝੂਠੀਆਂ ਗੱਲਾਂ ਵਿੱਚ ਨਾ ਆਓ ਇਹਨਾਂ ਲੋਕਾਂ ਦੀਆਂ ਵਿੱਚ, ਆਪਣੇ ਗੁਰੂ ਦੀ ਗੱਲ ਮੰਨੀਏ ਜੋ ਸਾਨੂੰ ਹੁਕਮ ਕੀਤਾ, ਸਤਿਗੁਰ ਸੇਵੇ ਤਾਂ ਸਹਿਜ ਧੁਨ ਉਪਜੈ, ਗਤ ਮਤ ਤਦ ਹੀ ਪਾਏ। ਸੋ ਸਤਿ ਸੰਗਤ ਜੀ, ਬਾਣੀ ਪੜ੍ਹਦਿਆਂ ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ, ਕਿ ਤੂੰ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ।